ਕਾਫੀ ਜਿਹੜਾ ਨੀਵਾਂ ਏਰੀਆ ਗਿਣਿਆ ਜਾਂਦਾ ਸੀ, ਇਹ ਪਿ- ਜਿਹੜਾ ਬੈਕਵਰਡ ਸਾਈਡ ਆ ਜਾਂਦੀ ਹੈ, ਤਾਂ ਉਹਨੂੰ ਅ, ਕਿਸ ਤਰੀਕੇ ਨਾਲ ਜਿਹੜਾ ਸਾਰਾ ਉਹ ਗਰੋ ਕਰਵਾ ਰਹੇ ਹੋ ਜਾਂ ਕਹਿ ਲਓ ਉਸ ਨੂੰ ਉਹ ਜਿਹੜਾ ਪੱਧਰ ਉਹਦਾ ਉੱਚਾ ਕਰਵਾ ਰਹੇ ਹੋ?
ਦੇਖੋ, ਅੱਜ ਅਸੀਂ ਸੁਤੰਤਰ ਨਗਰ ਮਹੱਲੇ ਦੇ ਵਿੱਚ ਖੜੇ ਹਾਂ ਔਰ ਕਿਸੇ ਟਾਈਮ ਤੇ ਇਹਨੂੰ ਸੁਤੰਤਰ ਨਗਰ ਨਹੀਂ, ਇਹਨੂੰ ਸਿਰਫ ਟੋਏ ਕਿਹਾ ਜਾਂਦਾ ਸੀ। ਉਹਦਾ ਕਾਰਨ ਕੀ ਸੀ ਕਿ ਤੁਹਾਨੂੰ ਮੈਂ ਦਿਖਾ ਸਕਦੀ ਹਾਂ, ਜਿਹੜਾ ਇਹ ਨੀਚੇ ਲੈਵਲ ਹੈਗਾ ਆ, ਇਹ ਇਹ ਜਿਹੜਾ ਲੈਵਲ ਹੈ, ਇਹ ਉਸ ਟਾਈਮ ਗਲੀ ਦਾ ਲੈਵਲ ਹੁੰਦਾ ਸੀ। ਅੱਜ ਇਹਨਾਂ ਦੇ ਪਿਆਰ ਦੀ ਬਦੌਲਤ ਇੰਨਾ ਮਾਣ ਮਿਲਿਆ ਕਿ ਪਹਿਲਾਂ ਇਹਨਾਂ ਨੇ ਕਾਉਂਸਲਰ ਚੁਣਿਆ ਔਰ ਇਹਨਾਂ ਦੀਆਂ ਦੁਆਵਾਂ ਸਦਕਾ ਅੱਜ ਪੂਰੇ ludhiana ਸ਼ਹਿਰ ਦੀ ਨੁਮਾਇੰਦਗੀ ਸੇਵਾ ਕਰਨ ਦਾ ਮੌਕਾ ਮਿਲ ਰਿਹਾ। ਪਰ ਅੱਜ ਪਰਮਾਤਮਾ ਦੀ ਦਇਆ ਦੇ ਨਾਲ ਜੇ ਸਾਫ਼ ਨੀਅਤ ਨਾਲ ਲੱਗੇ ਹਾਂ ਤਾਂ ਤੁਹਾਡੇ ਸਾਹਮਣੇ ਹੈ ਵੀ ਇਹ ਸੁਤੰਤਰ ਨਗਰ ਏਰੀਆ ਅੱਜ ਵਾਕਈ ਇਹਨੂੰ ਕੋਈ ਟੋਏ ਨਹੀਂ ਕਹਿੰਦਾ, ਇਹਨੂੰ ਸੁਤੰਤਰ ਨਗਰ ਏਰੀਆ ਹੀ ਕਿਹਾ ਜਾਂਦਾ ਹੈ। ਸਮਾਂ ਜ਼ਰੂਰ ਥੋੜ੍ਹਾ ਲੱਗਿਆ, ਬਟ ਅੱਜ ਮੈਨੂੰ ਮਾਣ ਹੈ ਕਿ ਵੀ ਇਹਨਾਂ ਨੇ ਆਸ਼ੀਰਵਾਦ ਦਿੱਤਾ, ਕਾਉਂਸਲਰ ਬਣੇ ਨੂੰ ਹਜੇ ਸਾਲ ਨਹੀਂ ਹੋਇਆ ਤੇ ਅੱਜ ਇਹ ਅਸੀਂ ਪੂਰਤੀ ਤੇ ਪਹੁੰਚ ਗਏ ਹਾਂ। ਸੋ ਕਿਸੇ ਤਰੀਕੇ ਦੀ ਵੀ ਕੋਈ ਕੰਪਲੇਂਟ ਹੈ ਤਾਂ ਅਸੀਂ ਹਮੇਸ਼ਾ ਅਵੇਲੇਬਲ ਹੈ। ਜੇ ਅੱਜ ਇਹਨਾਂ ਨੇ ਇੰਨਾ ਮਾਣ ਸਤਿਕਾਰ ਦਿੱਤਾ ਤਾਂ ਇਹ ਜਿਹੜੇ ਮੇਰੇ ਸਾਹ ਨੇ, ਇਹ ਇਹਨਾਂ ਦੇ ਵਾਸਤੇ ਹਮੇਸ਼ਾ ਹਾਜ਼ਰ ਨੇ।